ਆਮ ਆਦਮੀ ਪਾਰਟੀ ਦਾ ਜਿਹੜਾ ਕੈਂਡੀਡੇਟ ਉੱਠਿਆ, ਉਹ ਤੋਂ ਮੈਂ ਦਾਅਵੇ ਨਾਲ ਕਹਿਣਾ ਵੀ Lakha Sidhana 10-15 ਹਜ਼ਾਰ ਵੋਟ ਉਹ ਤੋਂ ਵੱਧ ਲਿਜਾਊਗਾ, ਘੱਟ ਨਹੀਂ ਜਾਣਾ।
ਅੱਛਾ, Gurmeet Khuddian ਤੋਂ ਹੈ?
ਪੱਕਾ ਗਰੰਟੀ ਨਾਲ ਕਹਿਣਾ ਮੈਂ, ਅੱਜ ਦੀ ਦੇਖ ਲਓ ਤੁਸੀਂ।
ਉਹ ਕਹਿੰਦੇ ਦਰਵੇਸ਼ ਸਿਆਸਤਦਾਨ ਨੇ।
ਕਿੰਨੇ ਵੀ ਦਰਵੇਸ਼ ਸਿਆਸਤਦਾਨ ਤਾਂ ਪਹਿਲਾਂ ਬਾਦਲ ਵੀ ਸੀ, ਉਹ ਵੀ ਕਹਿੰਦਾ ਸੀ ਮੈਂ ਦਰਵੇਸ਼ ਸਿਆਸਤਦਾਨ ਹਾਂ। ਦਰਵੇਸ਼ ਨਹੀਂ ਗੇ, ਦਰਵੇਸ਼ ਦਰੂਸ਼ ਤਾਂ ਸਾਰੇ ਇੱਕੋ ਹੀ ਹੈ। ਦਰਵੇਸ਼ ਸਿਆਸਤਦਾਨ ਤਾਂ ਸਾਰੇ ਇੱਕੋ ਹੀ ਹੈ। ਪਹਿਲਾਂ ਵੀ ਕਿ ਹੁਣ ਬਾਦਲ ਵੀ ਕਹਿੰਦਾ ਹੁੰਦਾ ਸੀ ਮੈਂ ਦਰਵੇਸ਼ ਹੈ, ਤੇ ਐਂ ਤਾਂ ਹੁਣ ਇਹ ਵੀ ਕੈਪਟਨ
ਬੀਬੀ ਹਰਸਿਮਰਤ ਕੌਰ ਕਹਿੰਦੇ ਵੀ ਤਿੰਨ ਵਾਰੀ ਬਣਿਆ ਤਾਂ ਆਪਣੇ ਸਾਹਮਣੇ ਬਣਿਆ। ਉਹ ਕਹਿੰਦੇ ਵੀ ਅਸੀਂ ਏਮਜ ਬਣਾਇਆ, ਸੜਕਾਂ, ਪੁਲ, ਕਿੰਨਾ ਕੁਛ ਕੀਤਾ।
ਠੀਕ ਹੈ, ਮੰਨਦੇ ਆ ਵੀ ਬਠਿੰਡਾ ਇਹਨਾਂ ਨੇ ਵਧੀਆ ਬਣਾਤਾ, ਬਣਾਇਆ ਵੀ ਹੈ। ਜਿਹੜੇ ਕੰਮ ਕੀਤੇ ਉਹਨਾਂ ਨੂੰ ਕਿਹਾ ਜਾਊ ਵੀ ਕੀਤੇ ਹੈ, ਪਰ ਮੁਸ਼ਕਲ ਹੈ ਵੀ ਇਹਨਾਂ ਦਾ ਲੱਗਦਾ ਨਹੀਂ ਵੀ ਇਹ ਸਾਡੇ ਇਹ ਵੀ ਉਹ ਹੈ।
ਵੋਟ ਅਸੀਂ ਪਾਈਏ ਤਾਂ ਕਿਹਨੂੰ ਪਾਈਏ?
ਅੱਛਾ।
ਵੀ ਬੰਦਾ ਤਾਂ ਰਹਿ ਨਹੀਂ ਗਿਆ ਕੋਈ।
ਕਿਉਂ?
ਸਹੀ ਨਾ, ਤੁਸੀਂ ਇਉਂ ਦੱਸੋ ਵੀ ਦਲ ਬਦਲੂ ਅੱਗੇ ਆਂਹਦੇ ਹੁੰਦੇ ਸੀ, ਆਹ ਫਲਾਨਾ ਦਲ ਬਦਲੂ, ਆਹ ਫਲਾਨਾ ਫਿਰਕਾ ਪ੍ਰਸਤੂ ਆ। ਕੋਈ ਸਾਨੂੰ ਦੱਸ ਦਿਓ ਵੀ ਬੰਦਾ ਸਾਵਾਂ ਹੈਗਾ ਵੀ ਅਸੀਂ ਉਸ ਬੰਦੇ ਨੂੰ ਵੋਟ ਪਾ ਦਈਏ।
ਪਤਾ ਨਹੀਂ ਲੱਗਦਾ।
ਹੈਂ?
ਪਤਾ ਨਹੀਂ ਲੱਗਦਾ ਕਦੋਂ ਬਦਲ ਜੇ।
ਨਹੀਂ, ਪਤਾ ਕਿਉਂ ਨਹੀਂ ਲੱਗਦਾ? ਵੋਟ ਪਾਵਾਂਗੇ।
ਹਾਂ।
ਪਰ ਜਿਹੜਾ ਇੱਕ ਥਾਂ ਖੜਾ ਹੈ, ਅਸੀਂ ਸਾਰੀ ਉਮਰ ਕੱਢ ਲਈ, ਅਸੀਂ ਇੱਕੇ ਥਾਂ ਹੀ ਖੜਾਂਗੇ। ਮਨਪ੍ਰੀਤ ਬਾਦਲ ਹੈ ਜੀ, ਇਹ ਬਾਦਲ ਸੀ, ਇਹ ਕਾਂਗਰਸੀ ਸੀ, ਚੌਥੇ ਥਾਂ ਜਾ ਵੜਿਆ। ਕਿਹੜੇ ਨੂੰ ਦੱਸੋ, ਅਸੀਂ ਕਿਹਨੂੰ ਕਿਹਨੂੰ ਦੱਸੀਏ ਵੀ ਕਿੱਥੇ ਨਹੀਂ ਗਿਆ।
ਉਹ ਕਹਿੰਦੇ ਅਸੀਂ ਲੋਕਾਂ ਦੀ ਸੇਵਾ ਲਈ ਜਾਣੇ ਕਰਦੇ ਹਾਂ।
ਹਾਂਜੀ।
ਉਹ ਲੋਕਾਂ ਦੀ ਸੇਵਾ ਕਰਦੇ ਆ ਕਹਿੰਦੇ ਅਸੀਂ।
ਹਾਂ, ਲੋਕਾਂ ਦੀ ਸੇਵਾ ਕਾਹਦੀ ਕਰੀ ਹੈ? ਕਿਸੇ ਨੇ ਤਾਂ 10 ਕਰੋੜ ਦਾ ਘਪਲਾ ਹੈ, ਕਿਸੇ ਨੇ 90,000 ਦਾ ਹੈ।
ਵਿਰੋਧੀਆਂ ਨੇ ਤਾਂ ਜੀ ਹੁਣ ਵਿਰੋਧ ਚ ਕਹਿਣਾ ਹੀ ਹੁੰਦਾ ਹੈ। ਜਿਹੜੀ ਕੋਈ ਆਪੋਜੀਸ਼ਨ ਹੋਣੀ ਤਾਂ ਆਪੋਜੀਸ਼ਨ ਹੀ ਕਹੂਗਾ, ਉਹਨੂੰ ਜੱਸ ਥੋੜ੍ਹੀ ਕਹੂਗਾ। ਆਪੋਜੀਸ਼ਨ ਤਾਂ ਜਦੋਂ ਹਾਂ ਚ ਹਾਂ ਹੀ ਮਿਲਾਤੀ, ਫਿਰ ਆਪੋਜੀਸ਼ਨ ਕੀ ਹੋਈ ਜੀ? ਹੁਣ ਤਾਂ ਵੱਟ ਕਹਿਣਾ ਹੀ ਕਹਿਣਾ ਜੀ। ਹੈ ਜੀ, ਉਹ ਤਾਂ ਲੋਕਾਂ ਨੇ ਦੇਖਣਾ ਵੀ ਸਾਡੇ ਕੰਮ ਹੋਏ ਆ ਜਾਂ ਹੋ ਰਹੇ ਆ।
ਭ੍ਰਿਸ਼ਟਾਚਾਰ ਘਟਿਆ?
ਭ੍ਰਿਸ਼ਟਾਚਾਰ ਫਰਕ ਪਿਆ ਜੀ, ਜਮਾ ਬੰਦ ਨਹੀਂ ਹੋਇਆ ਪਰ ਫਰਕ ਜ਼ਰੂਰ ਪਿਆ।
ਨਸ਼ੇ ਵਾਲਾ ਮਸਲਾ?
ਨਸ਼ੇ ਵਾਲਾ ਵੀ ਕੁਛ ਹੱਦ ਤੱਕ ਜਮਾ ਬੰਦ ਤਾਂ ਨਹੀਂ ਹੋਇਆ ਜੀ, ਪਰ ਘਟਿਆ ਜ਼ਰੂਰ ਹੈ। ਹਾਂਜੀ, ਜਮਾ ਪ੍ਰੋਪਰ ਬੰਦ ਨਹੀਂ ਹੋਇਆ।
Lakha Sidhana ਚੋਣ ਲੜ ਰਿਹਾ ਬਠਿੰਡੇ ਤੋਂ।
ਹਾਂਜੀ, ਬਿਲਕੁਲ ਲੜ ਰਿਹਾ ਜੀ।
ਉਹਦਾ ਕਿਵੇਂ ਦੇਖਦੇ ਹੋ?
ਉਹਦਾ ਠੀਕ ਹੈ ਜੀ, ਯੂਥ ਚੱਲੂਗਾ ਥੋੜਾ ਘਣਾ ਨਾਲ, ਜ਼ਿਆਦਾ ਕੋਈ ਐਡਾ ਕੋਈ ਖਾਸ ਨਹੀਂ।
ਕਾਂਗਰਸ ਪਾਰਟੀ ਜੀਤ ਮਹਿੰਦਰ ਸਿੰਘ ਸਿੱਧੂ।
ਜੀਤ ਮਹਿੰਦਰ ਵੀ ਠੀਕ ਹੈ ਜੀ। ਜਿਹੜਾ ਆਹ ਪਾਰਟੀਆਂ ਬਦਲਣ ਵਾਲਾ ਰੁਝਾਨ ਹੈ, ਇਹਨੂੰ ਲੋਕ ਕੋਈ ਬਾਹਲਾ ਚੰਗਾ ਨਹੀਂ ਸਮਝਦੇ ਤੇ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਫਰਕ ਪਊਗਾ ਦਲ ਬਦਲੀ?
ਲੋਕ ਬਹੁਤ ਸਿਆਣੇ ਹੋ ਗਏ, ਬਹੁਤ ਲੋਕ ਐਕਟਿਵ ਹੈ। ਕੋਈ ਛਾਲ ਮਾਰੀ ਇੱਧਰ, ਛਾਲ ਮਾਰੀ ਇੱਧਰ, ਕੋਈ ਸਟੈਂਡ ਹੈ, ਕੋਈ ਟਕਸਾਲੀ ਰਿਹਾ ਕੋਈ ਇਹਨਾਂ ਚੋਂ? ਤੁਸੀਂ ਆਪ ਹੀ ਸਮਝ ਲਓ ਵੀ ਕੋਈ ਸਟੈਂਡ ਵਾਲੀ ਗੱਲ ਆ। ਲੋਕਾਂ ਨੂੰ ਇਹ ਬਹੁਤ ਲੋਕ ਇਹਨੂੰ ਬਹੁਤ ਵਿਰੋਧ ਇਹਨੂੰ ਚੀਜ਼ ਨੂੰ ਮੰਨਦੇ ਆ। ਬਿਲਕੁਲ ਚੰਗੀ ਗੱਲ ਨਹੀਂ ਕੋਈ।
ਹੁਣ ਕੀ ਲੋਕਾਂ ਦੇ ਕੀ ਮਸਲੇ ਆ ਜਿਹੜੇ ਹੱਲ ਨਹੀਂ ਹੋਏ, ਜਾਂ ਸਰਕਾਰਾਂ ਜਾਂ ਸਿਆਸੀ ਪਾਰਟੀਆਂ ਉਧਰ ਨੂੰ ਨਹੀਂ ਵਧੀਆਂ, ਕੀ ਲੱਗਦਾ ਤੁਹਾਨੂੰ?
ਸਿਆਸੀ ਪਾਰਟੀ ਦਾ ਇਹ ਹੈ ਜੀ, ਕੋਈ ਕਹੀ ਜਾਣਾ, ਹਕੀਕਤ ਤੌਰ ਤੇ ਲੋਕਾਂ ਦੇ ਕੰਮਾਂ ਤੇ ਕੋਈ ਖਰਾ ਨਹੀਂ ਉਤਰਦੀ ਪਾਰਟੀ। ਅੱਜ ਕੱਲ੍ਹ ਲੋਕਾਂ ਦਾ ਬਿਲਕੁਲ ਰਾਜਨੀਤੀ ਤੋਂ ਸਿਆਸੀ ਪਾਰਟੀਆਂ ਦਾ ਮੋਹ ਭੰਗ ਹੋਇਆ ਪਿਆ। ਕਿਸੇ ਬੰਦੇ ਦਾ ਯੂਥ ਦਾ ਵੀ ਇੰਟਰਸਟ ਇਹ ਨਹੀਂ ਵੀ ਮੈਂ ਉੱਥੇ ਰੈਲੀ ਹੈ ਜਾਂ ਇਕੱਠ ਹੈ ਜਾਂ ਵੀ ਮੈਂ ਜਾਵਾਂ। ਬਟ ਅਗਲਾ ਕਹਿੰਦਾ ਇਹਨਾਂ ਤੋਂ ਕੀ ਲੈਣਾ ਯਾਰ, ਪਾਸਾ ਵੱਟੋ। ਸਭ ਇੱਕੋ ਹੀ ਥਾਲੀ ਦੇ ਇੱਕੋ ਹੀ ਉਹ ਆ ਬਸ, ਕੋਈ ਜ਼ਿਆਦਾ ਫਰਕ ਨਹੀਂ ਹੈ ਬਿਲਕੁਲ ਵੀ।
ਕਹਾਵਤ ਤਾਂ ਤੁਸੀਂ ਅੱਗੇ ਵੀ ਸੁਣੀ ਹੋਣੀ ਹੈ ਵੀ ਭੇਡਾਂ ਤੋਂ ਉੱਨ ਲਾਹ ਹੀ ਲੈਣੀ ਹੈ।
ਉਹ ਤਾਂ ਸਾਰੀਆਂ ਪਾਰਟੀਆਂ ਇੱਕੋ ਜਿਹੀਆਂ ਹੀ ਆ, ਕੋਈ ਚੰਗੀ ਨਹੀਂ, ਕੋਈ ਮਾੜੀ ਨਹੀਂ, ਕੋਈ ਅਕਾਲੀ ਨਹੀਂ ਚੰਗੇ, ਕੋਈ ਇਹ ਨਹੀਂ ਚੰਗੇ, ਕੋਈ ਉਹ ਨਹੀਂ ਚੰਗੇ, ਸਭ ਠੱਗ ਹੈ, ਚੋਰ ਹੈ। ਇੱਕ ਦੂਜੇ ਨੂੰ ਰਲ ਰੁਲ ਕੇ ਖਾਈ ਜਾਂਦੇ, ਲੁੱਟੀ ਜਾਂਦੇ ਲੋਕਾਂ ਨੂੰ,
ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ।
ਬੇਵਕੂਫ ਬਣਾਈ ਜਾਂਦੇ, ਬਸ ਹੋਰ ਕੋਈ ਗੱਲ ਨਹੀਂ। ਅਤੇ ਲੋਕ ਬੁੱਧੂ ਆ ਜਿਹੜੇ ਬੇਵਕੂਫ ਬਣ ਜਾਂਦੇ ਆ।
ਲੋਕ ਤੇ ਫਿਰ ਲੋਕਾਂ ਕੋਲੇ ਕੀ ਹੱਲ ਆ ਬਾਪੂ?
ਹੱਲ ਇਹਦਾ ਤਾਂ ਵੋਟਾਂ ਪਾਉਣੀਆਂ ਨਹੀਂ ਚਾਹੀਦੀਆਂ, ਕੈਂਸਲ ਹੋਣਾ ਚਾਹੀਦਾ ਸਾਰਾ ਕੰਮ ਇਹ, ਬਸ।
ਫਿਰ ਪ੍ਰਬੰਧ ਕਿਵੇਂ ਚੱਲੂ? ਲੋਕਤੰਤਰ ਸਾਰਾ ਸਿਸਟਮ ਚੱਲੂ, ਫਿਰ ਸਿਸਟਮ ਵੀ ਚਾਹੀਦਾ, ਢਾਂਚਾ।
ਉਹ ਕੋਈ ਉਹਨੂੰ ਇਹ ਚੱਲਣ ਨਹੀਂ ਦਿੰਦੇ।
ਹੂੰ।
ਜਿਹੜਾ ਕੋਈ ਚੰਗਾ ਬੰਦਾ ਹੈ, ਸਮਝਦਾਰ, ਸਿਆਣਾ, ਉਹਨੂੰ ਇਹ ਚੱਲਣ ਨਹੀਂ ਦਿੰਦੇ।